ਅੱਗੇ ਬੱਚਿਓ ਅਸੀਂ ਪੜ੍ਹਾਂਗੇ ਸੁਖਵਿੰਦਰ ਅਮਰਿਤ ਜੀ ਦੀ ਲਿਖੀ ਅਗਲੀ ਗਜ਼ਲ। ਗਜ਼ਲ ਹੈ ਸੁਲਗਦੇ ਸੂਰਜਾਂ ਕੋਲੋਂ। ਇਸ ਗਜ਼ਲ ਦੇ ਵਿੱਚ ਔਰਤ ਬਾਰੇ ਇੱਕ ਵਾਰੀ ਫਿਰ ਆਪਣੇ ਭਾਵਾਂ ਨੂੰ ਬਿਆਨ ਕਰਦੀ ਹੋਈ ਇਸਤਰੀ ਦੇ ਸਵੈ ਵਿਸ਼ਵਾਸ ਦੀ ਗੱਲ ਕਰਦੀ ਹੈ ਅਤੇ ਦਲੇਰੀ ਦੀ ਗੱਲ ਕਰਦੀ ਹੈ। ਕੀ ਲਿਖਦੀ ਹੈ? ਸੁਲਗਦੇ ਸੂਰਜਾਂ ਕੋਲੋਂ ਮੈਂ ਬਚ ਕੇ ਨਿਕਲ ਜਾਵਾਂਗੀ, ਨਹੀਂ ਮੈਂ ਬਰਫ਼ ਦੀ ਟੁਕੜੀ ਕਿ ਪਲ ਵਿੱਚ ਪਿਘਲ ਜਾਵਾਂਗੀ। ਮੈਂ ਗੁਜ਼ਰਾਂਗੀ ਤੂਫਾਨੀ ਪੌਣ ਬਣ ਕੇ ਰਾਤ ਅੱਧੀ ਨੂੰ, ਅਤੇ ਸੁੱਤੇ ਵਣ ਦੀ ਨੀਂਦਰ ਵਿੱਚ ਮੈਂ ਪਾ ਕੇ ਖਲ ਖਲਲ ਜਾਵਾਂਗੀ। ਹੁਣ ਇੱਥੇ ਕਵਿੱਤਰੀ ਆਪਣੇ ਆਪਣੀ ਦਲੇਰੀ ਦੀ ਗੱਲ ਕਰਦੀ ਹੈ, ਆਪਣੇ ਵਿਸ਼ਵਾਸ ਦੀ ਗੱਲ ਕਰਦੀ ਹੈ। ਕੀ ਕਹਿੰਦੀ ਹੈ? ਸੁਲਗਦੇ ਸੂਰਜਾਂ ਕੋਲੋਂ ਮੈਂ ਬਚ ਕੇ ਨਿਕਲ ਜਾਵਾਂਗੀ। ਹੁਣ ਇਸਤਰੀ ਨੂੰ ਕਈ ਸੁਲਗਦੇ ਸੂਰਜਾਂ ਦਾ ਸਾਹਮਣਾ ਕਰਨਾ ਪੈਂਦਾ, ਕਈ ਲੋਕ ਉਹਦੇ ਵੱਲ ਬੁਰੀ ਨਜ਼ਰ ਰੱਖਦੇ ਆ ਅਤੇ ਕਵਿੱਤਰੀ ਦਾ ਕਹਿਣਾ ਹੈ ਕਿ ਅਜਿਹੀ ਬੁਰੀ ਨਜ਼ਰ ਰੱਖਣ ਵਾਲੇ ਲੋਕਾਂ ਦੇ ਕੋਲੋਂ ਉਹ ਬਚ ਕੇ ਨਿਕਲ ਸਕਣ ਦੀ ਯੋਗਤਾ ਰੱਖਦੀ ਹੈ। ਨਹੀਂ ਮੈਂ ਬਰਫ਼ ਦੀ ਟੁਕੜੀ ਕਿ ਪਲ ਵਿੱਚ ਪਿਘਲ ਜਾਵਾਂਗੀ। ਕਹਿੰਦੀ ਕਿ ਮੈਂ ਬਰਫ਼ ਦੀ ਡਲੀ ਵਰਗੀ ਕਮਜ਼ੋਰ ਨਹੀਂ ਹੈ ਕਿ ਜਿਹੜੀ ਮਾੜੀ ਜਿਹੀ ਕੋਈ ਗੱਲ ਹੋਣ ਦੇ ਨਾਲ ਹੀ, ਜ਼ਿੰਦਗੀ ਦੇ ਵਿੱਚ ਕੋਈ ਛੋਟੀ ਜਿਹੀ ਘਟਨਾ ਵਾਪਰਨ ਦੇ ਨਾਲ ਹੀ ਪਿਘਲ ਸਕਦੀ ਹਾਂ। ਮੈਂ ਗੁਜ਼ਰਾਂਗੀ ਤੂਫਾਨੀ ਪੌਣ ਬਣ ਕੇ ਰਾਤ ਅੱਧੀ ਨੂੰ। ਕਹਿੰਦੀ ਜ਼ਿੰਦਗੀ ਦੇ ਵਿੱਚ ਜਿੰਨਾ ਮਰਜ਼ੀ ਹਨੇਰਾ ਹੋ ਜਾਵੇ, ਕੋਈ ਵੀ ਮੁਸ਼ਕਲ ਆ ਜਾਵੇ, ਕਹਿੰਦੀ ਮੈਂ ਹਾਂ ਉਸ ਹਨੇਰੇ ਦੇ ਵਿੱਚੋਂ, ਉਸ ਸਮੱਸਿਆ ਦੇ ਵਿੱਚੋਂ, ਕਹਿੰਦੀ ਤੂਫਾਨ ਬਣ ਕੇ, ਤੂਫਾਨੀ ਹਵਾ ਬਣ ਕੇ, ਪੌਣ ਬਣ ਕੇ, ਕਹਿੰਦੀ ਮੈਂ ਉਹਦੇ ਵਿੱਚੋਂ ਲੰਘ ਜਾਵਾਂਗੀ। ਅਤੇ ਫਿਰ ਉਹ ਕਹਿੰਦੀ ਹੈ, ਅਤੇ ਸੁੱਤੇ ਵਣ ਦੀ ਨੀਂਦਰ ਵਿੱਚ ਮੈਂ ਪਾ ਕੇ ਖਲਲ ਜਾਵਾਂਗੀ। ਹੁਣ ਉਹ ਵਣ ਕਿਹਨੂੰ ਕਹਿੰਦੀ ਹੈ? ਸਮਾਜ, ਜਿਹੜਾ ਕਿ ਇਸਤਰੀ ਦੀ ਸਥਿਤੀ ਨੂੰ ਸੁਧਾਰਨ ਦੇ ਲਈ ਸਿਰਫ ਗੱਲਾਂ ਹੀ ਕਰਦਾ ਹੈ, ਹੋਰ ਕੁਛ ਨਹੀਂ ਕਰਦਾ। ਕਹਿੰਦੀ ਅਜਿਹੇ ਸੁੱਤੇ ਹੋਏ ਵਣ ਦੀ ਨੀਂਦਰ ਨੂੰ ਵੀ ਮੈਂ ਕਹਿੰਦੀ ਭੰਗ ਕਰਕੇ ਉਹਦੇ ਵਿੱਚੋਂ ਵੀ ਲੰਘ ਕੇ ਜਾਊਂਗੀ, ਉਹਦੇ ਵਿੱਚ ਵੀ ਮੈਂ ਖਲਬਲੀ ਮਚਾ ਕੇ ਕਹਿੰਦੀ ਅੱਗੇ ਵੱਲ ਵਧੂੰਗੀ। ਤੂੰ ਮੇਰਾ ਫਿਕਰ ਨਾ ਕਰ, ਜਾਂ ਤੂੰ ਮੈਨੂੰ ਛੱਡ ਕੇ ਤੁਰ ਜਾ, ਮੈਂ ਕੁਝ ਦਿਨ ਡਗਮਗਾਵਾਂਗੀ ਅਤੇ ਇੱਕ ਦਿਨ ਸੰਭਲ ਜਾਵਾਂਗੀ। ਹੁਣ ਇੱਕ ਵਾਰ ਫਿਰ ਉਹ ਆਪਣੇ ਸਾਥੀ ਪਤੀ ਨੂੰ ਆਪਣੇ ਉੱਤੇ ਵਿਸ਼ਵਾਸ ਦਾ ਪ੍ਰਗਟਾਵਾ ਕਰਦੀ ਹੋਈ ਕਹਿੰਦੀ ਹੈ ਕਿ ਉਹਨੂੰ, ਪਤੀ ਨੂੰ ਉਹਦੀ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਉਹਨੂੰ ਵਿਸ਼ਵਾਸ ਹੈ ਆਪਣੇ ਆਪ 'ਤੇ ਕਿ ਠੀਕ ਹੈ, ਉਹਨੂੰ ਅਗਰ ਉਹਦਾ ਸਾਥੀ ਛੱਡ ਕੇ ਜਾਏਗਾ, ਜ਼ਰੂਰ ਉਹ ਥੋੜ੍ਹਾ ਚਿਰ ਡਗਮਗਾਏਗੀ, ਪਰ ਫਿਰ ਉਹ ਆਪਣੀ ਹਿੰਮਤ ਦਾ ਪ੍ਰਗਟਾਵਾ ਕਰਦੀ ਹੋਈ ਕਹਿੰਦੀ ਹੈ ਕਿ ਇੱਕ ਦਿਨ ਉਹ ਜ਼ਰੂਰ ਸੰਭਲ ਜਾਏਗੀ। ਇਸ ਕਰਕੇ ਉਹ ਜੇਕਰ ਜਾਣਾ ਚਾਹੁੰਦਾ ਤਾਂ ਉਹਦੀ ਜ਼ਿੰਦਗੀ ਦੇ ਵਿੱਚ ਉਹਨੂੰ ਛੱਡ ਕੇ ਜਾ ਸਕਦਾ। ਕਿਸੇ ਵੀ ਮੋੜ 'ਤੇ ਮੈਨੂੰ ਕਦੇ ਤੂੰ ਪਰਖ ਕੇ ਵੇਖੀਂ, ਮੈਂ ਕੋਈ ਰੁੱਤ ਨਹੀਂ ਜੋ ਵਕਤ ਪਾ ਕੇ ਬਦਲ ਜਾਵਾਂਗੀ। ਫਿਰ ਉਹ ਆਪਣੇ ਸਾਥੀ ਨੂੰ ਕਹਿੰਦੀ ਹੈ ਕਿ ਭਾਵੇਂ ਜ਼ਿੰਦਗੀ ਦੇ ਵਿੱਚ ਕੁਝ ਵੀ ਹੋ ਜਾਵੇ, ਕਹਿੰਦੀ ਉਹ ਉਹਨੂੰ ਪਰਖ ਕੇ ਦੇਖ ਸਕਦਾ। ਕੋਈ ਵੀ ਜ਼ਿੰਦਗੀ ਦੇ ਵਿੱਚ ਮੁਸ਼ਕਲ ਖੜ੍ਹੀ ਹੋ ਜਾਵੇ, ਕਹਿੰਦੀ ਉਹ ਉਹਨੂੰ ਪਰਖ ਕੇ ਦੇਖ ਸਕਦਾ। ਕਹਿੰਦੀ ਮੈਂ ਕੋਈ ਰੁੱਤ ਨਹੀਂ ਹੈ ਜਿਹੜੀ ਕਿ ਬਦਲ ਜਾਊਂਗੀ। ਸੋ ਉਹ ਆਪਣੇ ਸਾਥੀ ਨੂੰ ਕਹਿੰਦੀ ਹੈ ਕਿ ਉਹ ਰੁੱਤ ਦੀ ਵਾਂਗ ਬਦਲ ਕੇ ਬੇਵਫਾ ਸਾਬਿਤ ਨਹੀਂ ਹੋਏਗੀ ਉਹਦੀ ਜ਼ਿੰਦਗੀ ਵਿੱਚ। ਮੈਂ ਡਿੱਗਾਂਗੀ ਨਦੀ ਬਣ ਕੇ ਸਮੁੰਦਰ ਦੇ ਕਲਾਵੇ ਵਿੱਚ, ਖੁਦ ਨਾ ਖੁਦਾ ਨਾ ਖਾਸਤਾ ਜੇ ਪਰਬਤਾਂ ਤੋਂ ਫਿਸਲ ਜਾਵਾਂਗੀ। ਫਿਰ ਉਹ ਆਪਣੇ ਸਾਥੀ ਨੂੰ ਕਹਿੰਦੀ ਹੈ ਕਿ ਜੇਕਰ ਉਹ ਜ਼ਿੰਦਗੀ ਦੇ ਵਿੱਚ ਕਦੇ ਖੁਦਾ ਨਾ ਖਾਸਤਾ ਆਪਣੇ ਰਾਸਤੇ ਦੇ ਉੱਤੇ ਤੁਰਦੀ ਹੋਈ ਕਿਤੇ ਉੱਚੇ ਪਰਬਤ ਤੋਂ ਤਿਲਕ ਵੀ ਜਾਂਦੀ ਹੈ, ਤਾਂ ਉਹ ਕਹਿੰਦੀ ਫਿਰ ਵੀ ਆਪਣੇ ਜੀ ਜੀਵਨ ਦੇ ਵਿੱਚ ਉਹ ਡਾਵਾਂ ਡੋਲ ਨਹੀਂ ਹੋਏਗੀ। ਉਹ ਤਾਂ ਨਦੀ ਬਣ ਕੇ ਸਮੁੰਦਰ ਦੇ ਕਲਾਵੇ ਦੇ ਵਿੱਚ ਡਿੱਗੇਗੀ ਅਤੇ ਉਹਦਾ ਹੀ ਹਿੱਸਾ ਬਣ ਕੇ ਰਹਿ ਜਾਏਗੀ। ਇਸ ਤਰ੍ਹਾਂ ਇਸ ਗਜ਼ਲ ਦੇ ਵਿੱਚ ਕਵਿੱਤਰੀ ਆਪਣੇ ਵਿਸ਼ਵਾਸ ਨੂੰ, ਆਪਣੀ ਦਲੇਰੀ ਨੂੰ ਆਪਣੇ ਸਾਥੀ ਦੇ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।